ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ YouTube channel Sidhu Boutique and Vlogs ਤੇ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਲੈ ਕੇ ਆਏ ਹਾਂ ਤੁਹਾਡੇ ਲਈ ਡਿਸਕਾਊਂਟ ਤੇ ਓਨਲੀ ਸ਼ਰਟ ਪੀਸ ਹੋਣਗੇ ਜੀ। ਇਹਨਾਂ ਨਾਲ ਅਗਰ ਤੁਸੀਂ ਚਾਹੁੰਦੇ ਹੋ ਤਾਂ ਬਾਟਮ ਡਾਈ ਕਰਵਾ ਸਕਦੇ ਹੋ ਤੇ ਇਹ ਸਾਰੇ ਪੀਸ ਹੀ ਡਿਸਕਾਊਂਟ ਤੇ ਅੱਜ ਕੱਢੇ ਜਾਣਗੇ, ਕਿਉਂਕਿ ਆਪਾਂ ਇਹ ਵਾਲਾ ਸਟਾਕ ਕਲੀਅਰ ਕਰਨਾ ਜੀ। ਸੋ ਵੀਡੀਓ ਨੂੰ ਪਲੀਜ਼ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਿਓ। ਜੋ ਵੀ ਤੁਹਾਨੂੰ ਡਾਊਟ ਲੱਗੇ, ਆਪਣਾ ਸਕਰੀਨ ਤੇ ਜੋ WhatsApp ਦਾ ਨੰਬਰ ਸ਼ੋ ਹੋ ਰਿਹਾ ਜੀ, ਉਸ ਤੇ WhatsApp message ਕਰਕੇ ਤੁਸੀਂ ਆਪਣਾ ਡਾਊਟ ਕਲੀਅਰ ਕਰ ਸਕਦੇ ਹੋ। ਤੇ ਆਪਾਂ ਇੱਕ ਡਾਊਟ ਤੁਹਾਡਾ ਹੋਰ ਕਲੀਅਰ ਕਰ ਦਈਏ ਜੀ, ਆਪਾਂ ਆਨਲਾਈਨ ਹੀ ਪੇਮੈਂਟ ਰਿਸੀਵ ਕਰਦੇ ਹਾਂ। ਅਗਰ ਤੁਸੀਂ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਵਿੱਚ ਜੋ ਵੀ ਸ਼ਰਟ ਜਾਂ ਸੂਟ ਵਗੈਰਾ ਤੁਹਾਨੂੰ ਦਿਖਾਏ ਜਾਂਦੇ ਨੇ, ਤਾਂ ਉਸਦਾ ਸਕਰੀਨਸ਼ਾਟ ਲੈ ਕੇ WhatsApp ਦਾ ਜੋ ਨੰਬਰ ਦਿੱਤਾ ਹੋਇਆ ਉਸ ਤੇ ਸੈਂਡ ਕਰਕੇ ਤਾਂ ਤੁਸੀਂ ਆਪਣਾ ਸੂਟ ਆਰਡਰ ਕਨਫਰਮ ਕਰ ਸਕਦੇ ਹੋ। ਤੇ ਆਪਾਂ ਆਨਲਾਈਨ ਸੂਟ ਸੇਲ ਕਰਦੇ ਹਾਂ ਤੇ ਆਨਲਾਈਨ ਹੀ ਆਪਾਂ ਪੇਮੈਂਟ ਰਿਸੀਵ ਕਰਦੇ ਹਾਂ ਜੀ। ਆਓ ਸਟਾਰਟ ਕਰਦੇ ਹਾਂ ਅੱਜ ਦੀ ਇਹ ਵੀਡੀਓ ਦੀ ਫਸਟ ਸ਼ਰਟ। ਇਹ ਔਰਗੈਂਜ਼ਾ ਦਾ ਸਟੱਫ ਰਹੂਗਾ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ ਇਸ ਦਾ ਤੇ ਇਹ ਸੌਫਟ ਔਰਗੈਂਜ਼ਾ ਹੋਊਗਾ ਜੀ, ਲਵਲੀਨ ਬ੍ਰਾਂਡ ਦਾ ਹੋਊਗਾ। ਸਟੈਂਪ ਤੁਸੀਂ ਚੈੱਕ ਕਰ ਸਕਦੇ ਹੋ। ਵਿਦਆਊਟ ਬ੍ਰਾਂਡ ਤੋਂ ਤੁਹਾਨੂੰ ਕੋਈ ਸਟੱਫ ਨਹੀਂ ਮਿਲੂਗਾ, ਸਾਰਾ ਆਪਾਂ ਬ੍ਰਾਂਡ ਦਾ ਹੀ ਸਟੱਫ ਸੇਲ ਕਰਦੇ ਹਾਂ। ਬਹੁਤ ਹੀ ਸੋਹਣਾ ਪ੍ਰਿੰਟ ਹੈ। ਅਗਰ ਤੁਸੀਂ ਚਾਹੋ ਤਾਂ ਇਹ ਇਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ, ਅਗਰ ਤੁਸੀਂ ਚਾਹੋ ਤਾਂ ਇਸ ਦੇ ਨਾਲ ਬਾਟਮ ਵੀ ਲੈ ਸਕਦੇ ਹੋ। ਇਸ ਦਾ ਪ੍ਰਾਈਸ ਰਹੂਗਾ ਜੀ 750, 750 ਇਸ ਦਾ ਪ੍ਰਾਈਸ ਰਹੂਗਾ। ਇਸ ਦੇ ਵਿੱਚ ਆਪਣੇ ਕੋਲੇ 4-5 ਹੋਰ ਕਲਰ ਵੀ ਅਵੇਲੇਬਲ ਨੇ। ਇੱਕ ਹੈ ਜੀ ਇਸ ਦੇ ਵਿੱਚ ਮਜੈਂਟਾ, ਸੇਮ ਬ੍ਰਾਂਡ ਰਹੂਗਾ ਜੀ। ਕਈ ਵਾਰ ਆਪਣੇ ਕੋਲ ਇਦਾਂ ਹੁੰਦਾ, ਆਪਣੇ ਕੋਲ ਘਰ ਦੇ ਵਿੱਚ ਬਾਟਮ ਹੁੰਦੀ ਹੈ, ਉਹਨਾਂ ਦੇ ਨਾਲ ਇਹ ਵਾਲੀਆਂ ਸ਼ਰਟਾਂ ਇਦਾਂ ਮੈਚ ਹੋ ਜਾਂਦੀਆਂ ਨੇ। ਇਹ ਦੇਖੋ, ਬਹੁਤ ਹੀ ਪਿਆਰਾ ਕਲਰ ਹੈ ਇਸ ਦਾ, ਮਲਟੀ ਕਲਰ ਨੇ ਜੀ ਇਸ ਦੇ ਵਿੱਚ। ਤੁਸੀਂ ਕਿਹੋ ਜਿਹੀ ਮਰਜ਼ੀ ਬਾਟਮ ਇਸ ਦੇ ਨਾਲ ਮੈਚ ਕਰ ਸਕਦੇ ਹੋ। ਇਹ ਵੀ ਲਵਲੀਨ ਬ੍ਰਾਂਡ ਦਾ ਹੋਊਗਾ ਜੀ। ਇੱਕ ਹੈ ਜੀ ਇਸ ਦੇ ਵਿੱਚ ਇਹ ਵਾਲਾ ਡਿਜ਼ਾਈਨ, ਬਹੁਤ ਹੀ ਸੌਫਟ ਔਰਗੈਂਜ਼ਾ ਰਹੂਗਾ। ਇਹ ਨਹੀਂ ਹੋਊਗਾ ਵੀ ਇਹ ਵਾਲਾ ਔਰਗੈਂਜ਼ਾ ਹਾਰਡ ਹੋਊਗਾ। ਇਸ ਦਾ ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਸੋਹਣਾ। 2.5 ਮੀਟਰ ਦੀ ਇਹਨਾਂ ਦੀ ਕੱਟ ਹੋਏਗੀ ਜੀ। ਤੇ ਇਹਨਾਂ ਜੋ ਲਵਲੀਨ ਬ੍ਰਾਂਡ ਦਾ ਔਰਗੈਂਜ਼ਾ ਹੋਊਗਾ, ਇਹਨਾਂ ਦਾ ਪ੍ਰਾਈਸ ਰਹੂਗਾ ਜੀ 750। ਇਹ ਹੈ ਜੀ ਇਸ ਦੇ ਵਿੱਚ ਯੈਲੋ ਕਲਰ। ਇਹ ਬਾਹਲਾ ਯੈਲੋ ਨਹੀਂ ਕਹਿ ਸਕਦੇ, ਮਤਲਬ ਅੱਖਾਂ ਨੂੰ ਚੁਭਵਾਂ ਜਿਹਾ ਕਲਰ ਨਹੀਂ ਹੈਗਾ। ਇਹ ਵੀ ਲਵਲੀਨ ਬ੍ਰਾਂਡ ਦਾ ਹੀ ਹੋਊਗਾ ਜੀ। ਅਗਰ ਤੁਸੀਂ ਇਹਨਾਂ ਨਾਲ ਮੋਡਾਲ ਸਿਲਕ ਦੀ ਜਾਂ ਜਾਰਜੈਟ ਦੀ ਕੋਈ ਵੀ ਬਾਟਮ ਤੁਸੀਂ ਡਾਈ ਕਰਵਾ ਕੇ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਉਸ ਦਾ ਪ੍ਰਾਈਸ ਉਸ ਦੇ ਅਕੋਰਡਿੰਗ ਰਹੂਗਾ ਜੀ, ਤਾਂ ਤੁਸੀਂ ਡਾਈ ਕਰਵਾ ਸਕਦੇ ਹੋ। ਇਸ ਦਾ ਕਲਰ ਤੇ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈ।
ਦੋ ਸ਼ਰਟ ਪੀਸ ਆਪਣੇ ਕੋਲੇ ਇਹ ਨੇ ਜੀ। ਇਹ ਹੈ ਜੀ ਸਿਲਕ ਔਰਗੈਂਜ਼ਾ। ਇਹਨਾਂ ਦਾ ਪ੍ਰਾਈਸ ਉਹਨਾਂ ਦੇ ਨਾਲੋਂ ਜ਼ਿਆਦਾ ਰਹੇਗਾ। ਇਹਨਾਂ ਦਾ ਪ੍ਰਾਈਸ ਰਹੇਗਾ ਜੀ 900। ਓਨਲੀ ਸ਼ਰਟ ਪ੍ਰਾਈਸ 900 ਰਹੇਗਾ ਜੀ। ਇਸ ਦੇ ਵਿੱਚ ਆਪਣੇ ਕੋਲੇ ਸੈਕਿੰਡ ਕਲਰ ਇਹ ਵਾਲਾ ਅਵੇਲੇਬਲ ਹੈ ਜੀ। ਇਹਨਾਂ ਦੋਨਾਂ ਦਾ ਪ੍ਰਾਈਸ ਹੀ 900 ਰਹੇਗਾ, ਕਿਉਂਕਿ ਸਿਲਕ ਔਰਗੈਂਜ਼ਾ ਜੀ, ਉਹਦੇ ਨਾਲੋਂ ਥੋੜਾ ਸਟੱਫ ਦਾ ਵੀ ਫਰਕ ਹੁੰਦਾ ਹੈ। ਕਲਰ ਤੁਹਾਨੂੰ ਐਗਜ਼ੈਕਟ ਸ਼ੋ ਹੋ ਰਹੇ ਨੇ ਜੀ ਵੀਡੀਓ ਦੇ ਵਿੱਚ। ਮੈਂ ਫਿਰ ਰਿਪੀਟ ਤੋਂ ਕਹਿਣਾ ਚਾਹਾਂਗੀ, ਅਗਰ ਤੁਸੀਂ ਇਹਨਾਂ ਨਾਲ ਬਾਟਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਬਾਟਮ ਵੀ ਆਪਣੀ ਚੁਆਇਸ ਦੀ ਡਾਈ ਕਰਵਾ ਸਕਦੇ ਹੋ, ਉਹਨਾਂ ਦੇ ਚਾਰਜੇਸ ਅਲੱਗ ਤੋਂ ਹੋਣਗੇ ਜੀ। ਇੱਕ ਇਹ ਆਪਣੇ ਕੋਲੇ ਬਰੋਕੇਟ ਦੀ ਸ਼ਰਟ ਜੀ, ਇਹ ਓਨਲੀ ਸਿੰਗਲ ਸ਼ਰਟ ਹੀ ਹੈ। ਇਹ ਵੀ ਡਿਸਕਾਊਂਟ ਦੇ ਵਿੱਚ ਹੈ ਜੀ। ਇਹ ਕੋਈ ਚੁਗਮਾ ਕੱਪੜਾ ਨਹੀਂ ਹੈਗਾ, ਕੋਈ ਕੰਪਲੇਂਟ ਨਹੀਂ ਆਊਗੀ। ਲਾਈਨਿੰਗ ਲਗਾ ਕੇ ਵਧੀਆ ਸੂਟ ਤਿਆਰ ਹੋਊਗਾ ਜੀ ਇੱਕ। ਇਸ ਦਾ ਪ੍ਰਾਈਸ ਵੀ 750 ਰਹੇਗਾ ਜੀ। ਇਹ ਹੈ ਜੀ ਆਪਣੇ ਕੋਲ ਇੱਕ ਟਿਸਟਾ ਦੀ ਸ਼ਰਟ ਹੈ। ਇਹ ਮੋਡਾਲ ਸਿਲਕ ਦਾ ਫੈਬਰਿਕ ਹੈ। ਅੱਜ ਕੱਲ੍ਹ ਇਹਨਾਂ ਦੇ ਵਿੱਚ ਔਰਗੈਂਜ਼ਾ ਤੇ ਜਾਰਜਟ ਤੇ ਇਹਨਾਂ ਦੇ ਵਿੱਚ ਵੀ ਅਵੇਲੇਬਲ ਨੇ, ਬਟ ਇਹ ਵਾਲਾ ਮੋਡਾਲ ਸਿਲਕ ਹੈ ਜੀ। ਸਟੱਫ ਬਹੁਤ ਜ਼ਿਆਦਾ ਵਧੀਆ ਹੈ, ਮਸਲੀਨ ਤੋਂ ਥੋੜਾ ਜ਼ਿਆਦਾ ਵਧੀਆ ਹੁੰਦਾ ਇਹ ਵਾਲਾ ਸਟੱਫ। ਤੁਸੀਂ ਜ਼ਰੂਰਤ ਨਹੀਂ ਹੈਗੀ ਇਹਦੇ ਨੀਚੇ ਟਾਪਟਾ ਲਗਾਉਣ ਦੀ, ਤੁਸੀਂ ਲਾਈਨਿੰਗ, ਨਾਰਮਲ ਲਾਈਨਿੰਗ ਵੀ ਲਗਵਾ ਸਕਦੇ ਹੋ। ਇਸ ਦਾ ਪ੍ਰਾਈਸ ਰਹੇਗਾ ਜੀ 850। ਇੱਕ ਇਹ ਵਾਲੀ ਸ਼ਰਟ ਹੈ ਜੀ, ਇਸ ਦਾ ਕਲਰ ਵੀ ਪਿੰਕ ਹੈ। ਇਹ ਸ਼ਿਮਰ ਦੀ ਸ਼ਰਟ ਹੋਏਗੀ। ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰਾ ਕਲਰ ਆ ਰਿਹਾ। ਇਸ ਦਾ ਪ੍ਰਾਈਸ ਵੀ ਰਹੇਗਾ ਜੀ 850। ਇਹ ਵਾਲੀ ਹੈ ਜੀ ਮਸਲੀਨ ਦੀ। ਦੇਖੋ, ਬਹੁਤ ਹੀ ਪਿਆਰਾ ਸਟੱਫ ਹੈ, ਸਟੈਂਪ ਲੱਗੀ ਹੋਊਗੀ ਜੀ। 100% ਵਿਸਕੋਸ ਦੀ ਐਸਕੇ ਦੀ ਮਲਵਈ ਦੀ ਸਿਲਕ ਹੈ ਜੀ। ਮਸਲੀਨ ਤੋਂ ਥੋੜਾ ਜ਼ਿਆਦਾ ਵਧੀਆ ਕੱਪੜਾ ਹੁੰਦਾ, ਵੈਸੇ ਮਸਲੀਨ ਦੀ ਤਰ੍ਹਾਂ ਹੀ ਹੁੰਦਾ। ਬਹੁਤ ਹੀ ਜ਼ਿਆਦਾ ਸੌਫਟ ਹੁੰਦਾ, ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ ਇਸ ਦਾ। ਇਸ ਦੇ ਨਾਲ ਤੁਸੀਂ ਆਫ ਵਾਈਟ ਬਾਟਮ ਵੀ ਰੱਖ ਸਕਦੇ ਹੋ ਤੇ ਇਹ ਵਾਲਾ ਕਲਰ ਵੀ ਤੁਸੀਂ ਡਾਈ ਕਰਵਾ ਸਕਦੇ ਹੋ। ਇਹ ਸਾਰੇ ਸ਼ਰਟ ਪੀਸ ਅੱਜ ਵਾਲੇ ਡਿਸਕਾਊਂਟ ਦੇ ਵਿੱਚ ਹੋਣਗੇ ਜੀ, ਓਨਲੀ ਸ਼ਰਟ ਪੀਸ ਹੀ ਹੋਣਗੇ। ਇਹ ਵੀ ਮਸਲੀਨ ਦੀ ਸ਼ਰਟ ਹੈ ਜੀ।
ਇਹਨਾਂ ਸਾਰੀਆਂ ਸ਼ਰਟਾਂ ਦੀ ਕੱਟ 2.5 ਮੀਟਰ ਦੀ ਰਹੇਗੀ, ਪੂਰਾ ਖੁੱਲਾ ਡੁੱਲਾ ਸਟੱਫ ਹੋਊਗਾ ਜੀ। ਇਹ ਵੀ ਮਸਲੀਨ ਦੀ ਸ਼ਰਟ ਹੈ। ਇਹ ਆਏਗਾ ਜੀ ਇਸ ਦੇ ਘੇਰੇ ਤੇ, ਤੁਸੀਂ ਘੇਰਾ ਕਿੰਨਾ ਮਰਜ਼ੀ ਰੱਖ ਸਕਦੇ ਹੋ। ਇਦਾਂ ਇਹ ਘੇਰੇ ਤੇ ਆਏਗਾ, ਇਹ ਹਿੱਪ ਤੇ ਆਏਗਾ ਜੀ, ਤੇ ਇਹ ਵਾਲਾ ਡਿਜ਼ਾਈਨ ਆਏਗਾ। ਇਹ ਆਪਣੇ ਕੋਲੇ ਆਫਰ ਤੇ ਨੇ ਜੀ, ਸਿੰਗਲ ਤਿੰਨ ਸੂਟ ਨੇ। ਇਹਨਾਂ ਤੇ ਸਪਰੇਅ ਪੇਂਟ ਕੀਤੀ ਹੋਈ ਹੈ ਤੇ ਹੈਂਡ ਪੇਂਟ ਦੇ ਇਹ ਸੂਟ ਨੇ। ਲਾਈਨਿੰਗ ਵਾਲਾ ਜਾਰਜਟ ਹੈ ਤੇ ਇਹ ਸਿੰਗਲ ਸਿੰਗਲ ਸੂਟ ਹੀ ਰਹੂਗਾ ਜੀ। ਦੇਖੋ, ਇਹ ਕਿੰਨੀ ਵੀ ਲੈਂਥ ਤੁਸੀਂ ਰੱਖ ਸਕਦੇ ਹੋ। ਬਹੁਤ ਹੀ ਸੋਹਣਾ ਕਲਰ ਹੈ, ਸਪਰੇਅ ਪੇਂਟ ਕੀਤੀ ਹੋਈ ਹੈ ਜੀ ਇਹਦੀ ਫਰੰਟ ਤੇ ਬੈਕ ਸਾਈਡ। ਇਦਾਂ ਤੁਸੀਂ ਦੋਨਾਂ ਫਰੰਟ ਐਂਡ ਬੈਕ ਸਾਈਡ, ਦੋਨੋਂ ਸਾਈਡ ਤੇ ਪੇਂਟ ਆਏਗਾ ਜੀ ਸ਼ਰਟ ਦੇ, ਤੇ ਇਸ ਦੀ ਬਾਜੂ ਤੇ ਵੀ ਪੇਂਟ ਕੀਤੀ ਹੋਈ ਹੈ। ਇਹ ਵਾਲਾ ਡਿਜ਼ਾਈਨ ਰਹੂਗਾ ਜੀ ਇਸ ਦੀ ਬਾਜੂ ਤੇ। ਇਹ ਵਿਦਆਊਟ ਦੁਪੱਟਾ ਹੋਣਗੇ ਜੀ, ਫੁੱਲ ਡਿਸਕਾਊਂਟ ਤੇ ਹੋਣਗੇ। ਤਿੰਨ ਸੂਟ ਸਿੰਗਲ ਸੂਟ ਨੇ, ਇਹਨਾਂ ਦੇ ਵਿੱਚ ਹੋਰ ਕਲਰ ਵਗੈਰਾ ਤੁਹਾਨੂੰ ਨਹੀਂ ਅਵੇਲੇਬਲ ਹੋਊਗਾ ਜੀ। ਇਹ ਵਾਲਾ ਹੈਂਡ ਪੇਂਟ ਦਾ ਸੂਟ ਹੈ। ਇਹ ਫਰੰਟ ਸਾਈਡ ਤੇ ਘੇਰੇ ਤੇ ਆਏਗਾ, ਇਹ ਹਿੱਪ ਤੇ ਆਏਗਾ ਜੀ। ਇਹ ਵੀ ਲਾਈਨਿੰਗ ਵਾਲੀ ਜਾਰਜਟ ਹੈ। ਬਹੁਤ ਹੀ ਪਿਆਰਾ ਮੋਰ ਪੰਖੀ ਹੈ, ਬਹੁਤ ਹੀ ਪਿਆਰਾ ਕਲਰ ਹੈ ਜੀ। ਇਹ ਆਏਗਾ ਇਸ ਦੀ ਬਾਜੂ ਤੇ। ਇਹ ਵੀ ਸਿੰਗਲ ਸੂਟ ਹੀ ਰਹੇਗਾ ਜੀ। ਇੱਕ ਹੈ ਇਸ ਦੇ ਵਿੱਚ ਰੈੱਡ ਕਲਰ। ਇਹ ਆਏਗਾ ਇਸ ਦੀ ਫਰੰਟ ਸਾਈਡ ਤੇ। ਤੇ ਇਹ ਵਾਲਾ ਆਏਗਾ ਇਸ ਦੀ ਬਾਜੂ ਤੇ। ਰੈੱਡ ਕਲਰ ਹੈ ਜੀ ਇਸ ਦਾ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੇ ਜਾਰਜਟ ਦੇ ਪ੍ਰਿੰਟਡ ਸੂਟ ਤੇ ਪੇਂਟ ਵਾਲੇ ਸੂਟ ਅਪਲੋਡ ਕੀਤੇ ਨੇ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਪਲੀਜ਼ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ ਐਂਡ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਅੱਜ ਵਾਲੀ ਇਹ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।